ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਰੰਧਾਵਾ ਦੇ ਇੱਕ ਘਰ ਵਿੱਚ ਅੱਗ ਲੱਗੀ ਹੈ। ਇਹ ਘਰ ਕਾਲੂ ਮਸੀਹ ਦਾ ਹੈ। ਉਸ ਦਾ ਕਹਿਣਾ ਹੈ ਕਿ ਉਹ ਪਸ਼ੂਆਂ ਦੀ ਰਾਖੀ ਹੋਰ ਥਾਂ ਤੇ ਸੌਂਦਾ ਹੈ। ਘਰ ਵਿੱਚ ਬੱਚਿਆਂ ਸਮੇਤ ਉਸ ਦੀ ਪਤਨੀ ਸੁੱਤੀ ਹੋਈ ਸੀ। ਸਵੇਰੇ ਪਤਾ ਲੱਗਾ ਕਿ ਘਰ ਦੇ ਅੰਦਰ ਅੱਗ ਲੱਗ ਗਈ ਹੈ। ਘਰ ਅੰਦਰ ਪਿਆ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਮੰਜੇ, ਬਿਸਤਰੇ, ਕੱਪੜੇ ਤੇ ਬਰਤਨਾਂ ਸਮੇਤ ਸਭ ਕੁਝ ਹੀ ਅੱਗ ਦੀ ਚਪੇਟ ਵਿੱਚ ਆ ਗਿਆ ਹੈ। ਇਸ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਹੜ੍ਹ ਨੇ ਤਬਾਹੀ ਮਚਾ ਦਿੱਤੀ। ਹੜ੍ਹ ਸਾਡਾ ਸਭ ਕੁਝ ਹੀ ਰੋੜ ਕੇ ਲੈ ਗਿਆ ਤੇ ਹੁਣ ਬਚਿਆ ਖੁਚਿਆ ਹੋਇਆ ਘਰ ਵਿੱਚ ਲੱਗੀ ਅੱਗ ਨੇ ਸਾੜ ਕੇ ਸੁਆਹ ਕਰ ਦਿੱਤਾ ਹੈ। ਘਰ ਦੀ ਛੱਤ ਤੱਕ ਡਿੱਗ ਗਈ ਹੈ। ਪਰਿਵਾਰਿਕ ਮੈਂਬਰਾਂ ਨੇ ਕਿਹਾ ਹੈ ਕਿ ਉਹ ਦਿਹਾੜੀ ਦੱਪਾ ਕਰਕੇ ਆਪਣਾ ਘਰ ਚਲਾਉਂਦੇ ਨੇ। ਹੜ੍ਹ ਮਗਰੋਂ ਕੰਮਕਾਰ ਵੀ ਬਹੁਤਾ ਨਹੀਂ ਮਿਲ ਰਿਹਾ। ਕਾਲੂ ਮਸੀਹ ਨੇ ਭਰੇ ਮਨ ਦੇ ਨਾਲ ਸਰਕਾਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਹੈ। ਪਿੰਡ ਦੇ ਸਰਪੰਚ ਨੇ ਵੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਉਹਨਾਂ ਦੱਸਿਆ ਹੈ ਕਿ ਅਜੇ ਤੱਕ ਕੋਈ ਵੀ ਸਰਕਾਰੀ ਨੁਮਾਇੰਦਾ ਇਸ ਪਰਿਵਾਰ ਦੀ ਸਾਰ ਲੈਣ ਨਹੀਂ ਪਹੁੰਚਿਆ। ਹੁਣ ਪਰਿਵਾਰ ਨੇ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਕਵਲਵੀਰ ਸਿੰਘ ਧਰਮਕੋਟ ਰੰਧਾਵਾ ਸਰਪੰਚ ਬੋਲਦਾ ਜੀ। ਇਹਨਾਂ ਦਾ ਸੁੱਖਾ ਮਸੀਹ, ਇਹਨਾਂ ਦੇ ਅਚਾਨਕ ਅੱਗ ਲੱਗ ਗਈ ਜੀ ਇੱਥੇ। ਇਹਨਾਂ ਲਾਗੇ ਗੁਆਂਢ ਰੌਲਾ ਰੌਲਾ ਪਾਇਆ, ਆਉਂਦਿਆਂ ਨੂੰ ਮੈਂ ਵੇਖਿਆ ਤੇ ਅੱਗ ਪੂਰੀ ਮੱਚ ਗਈ ਇਹਨਾਂ ਦੀ। ਬਾਲੇ ਬੁਲੇ ਜਿਹੜੇ ਆ ਲੂਸ ਕੇ ਥੱਲੇ ਡਿੱਗ ਪਏ ਆ। ਅੰਦਰ ਇਹਨਾਂ ਦੇ ਫਰਿੱਜਾਂ ਪਈਆਂ, ਅਲਮਾਰੀ ਪਈ, ਉਹ ਵੀ ਸੜ ਕੇ ਸੁਆਹ ਹੋ ਗਈ ਜੀ। ਆਹ ਗੱਲ ਹੋਈ ਜੀ। ਇਹਨਾਂ ਨੂੰ ਮਾਤੜ ਬੰਦੇ ਆ, ਦਿਹਾੜੀਦਾਰ ਬੰਦੇ, ਬੰਦਾ ਦਿਹਾੜੀ ਤੇ ਬਾਹਰ ਗਿਆ ਜੀ ਤੇ ਆਉਂਦਿਆਂ ਨੂੰ ਕੋਈ ਖਬਰ ਆਈ, ਉਹ ਵੀ ਸੜ ਕੇ ਸੁਆਹ ਹੋ ਕੇ ਥੱਲੇ ਡਿੱਗ ਪਏ।
ਕੋਈ ਸਰ ਅ, ਸਰਕਾਰੀ ਨੁਮਾਇੰਦਾ ਵੀ ਆਇਆ ਇੱਥੇ ਕਿ?
ਨਹੀਂ, ਅਜੇ ਅਚਾਨਕ ਅਜੇ ਤੇ ਨਾ ਕੀਤਾ ਹੀ, ਕਿਹਾ ਹੀ ਨਹੀਂ ਕਿਸੇ ਨੂੰ ਤੇ ਅਜੇ ਨਾ ਤੇ ਕੋਈ ਸਰਕਾਰੀ ਆਇਆ ਇੱਥੇ ਬੰਦਾ ਨਾ ਪੁੱਛਿਆ ਜੀ। ਇਸ ਕਰਕੇ ਅਸੀਂ ਆਪੋ ਦੀ ਅਜੇ ਇੱਥੇ ਸੱਦਿਆ ਇਹਨਾਂ ਨੂੰ ਵੀ ਆਹ ਅੱਗ ਲੱਗ ਗਈ, ਮਾਤੜ ਬੰਦੇ ਨੇ, ਦਿਹਾੜੀਦਾਰ ਬੰਦੇ ਨੇ, ਉਹ ਦਿਹਾੜੀ ਬਾਹਰ ਗਿਆ ਮੁੰਡਾ, ਅਚਾਨਕ ਨੂੰ ਅੱਗ ਅਚਾਨਕ ਲੱਗ ਗਈ ਇਹਨਾਂ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹੋ ਹੀ ਅਪੀਲ ਕਰ ਸਕਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾਏ, ਇਹਨਾਂ ਕੋਈ ਪੈਸਾ ਪੂਸਾ ਦੇਣ ਇਹਨਾਂ ਨੂੰ, ਇਹਨਾਂ ਦਾ ਕੋਈ ਕਮਰੇ ਦੀ ਤਿਆਰੀ ਹੋ ਜੇ ਇਹਨਾਂ ਦੀ, ਇਹੋ ਹੀ ਆ ਜੀ।
ਰਾਣੀ।
ਕਿਹੜਾ ਪਿੰਡ?
ਧਰਮਕੋਟ ਰੰਧਾਵਾ।
ਹਾਂਜੀ, ਕੀ ਗੱਲ ਹੋਈ ਹੈ?
ਇਹ ਗੱਲ ਇਹ ਹੋਈ ਜੇ ਵੀ ਪਹਿਲੇ ਤੇ ਹੜ੍ਹ ਆ ਗਿਆ ਤੇ ਛੱਤ ਬਾਲਿਆਂ ਵਾਲੀ ਸੀ ਤੇ ਕੰਧਾਂ ਕੁੰਧਾਂ ਮਾਰੀਆਂ ਸੀ, ਛੱਤ ਮਾਰੀ ਤੇ ਉਹਦਾ ਕਰਕੇ ਪਰਲੇ ਘਰ ਇਹਨਾਂ ਨੂੰ ਮੈਂ ਸਵਾਲਦੀ ਹਾਂ ਕਿ ਥੱਲੇ ਨਹੀਂ ਸੀ ਸੌਂਦੇ ਤੇ ਕ- ਸਮਾਨ ਸਾਰਾ ਇੱਧਰ ਰੱਖਿਆ ਸੀਗਾ, ਫਰਿੱਜ ਸੀ, ਟੀਵੀ ਟਰਾਲੀ ਸੀਗੀ, ਟੀਵੀ ਸੀਗਾ, ਉਹ ਕੱਪੜੇ ਧੋਣ ਵਾਲੀ ਮਸ਼ੀਨ, ਬੈੱਡ, ਦਾਣੇ ਦੂਣੇ ਸਾਰਾ ਜੋ ਸਮਾਨ ਰਾਸ਼ਨ ਦਾ ਸਾਰਾ ਇੱਧਰ ਰੱਖਿਆ ਸੀਗਾ। ਤੇ ਅਚਾਨਕ ਪਤਾ ਇਹ ਨਹੀਂ ਪਤਾ ਲੱਗਾ ਵੀ ਅੱਗ ਕਿੱਦਾਂ ਲੱਗ ਗਈ ਆ। ਇਹ ਉੱਠ ਕੇ ਆਈ ਆ, ਕਹਿੰਦੀ ਵੀ ਬੂਹਾ ਖੋਲਣ ਲੱਗੀ ਤਾਂ ਅੱਗ ਬਾਹਰ ਨੂੰ ਆਉਣ ਡਈ ਆ। ਇਹ ਭੱਜੀ ਗਈ ਆ, ਕਹਿੰਦੀ ਮੰਮੀ ਅੰਦਰ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਕਿਹਾ ਅੱਗ ਕਿੱਧਰੋਂ ਲੱਗ ਗਈ? ਉਹ ਵੇਖਿਆ ਤੇ ਸਾਰਾ ਕੁਝ ਸੜ ਕੇ ਬੈੱਡ ਬੁੱਡ ਤਹਿਸ ਨਹਿਸ ਹੋ ਗਿਆ। ਪਹਿਲਾਂ ਹੜ੍ਹ ਨੇ ਮਾਰ ਦਿੱਤਾ, ਨਾ ਹੁਣ ਕੋਈ ਦਿਹਾੜੀ ਆ, ਨਾ ਦੱਪਾ, ਨਾ ਕੋਈ ਸਮਾਨ, ਭਾਂਡਿਆਂ ਤੀਕ ਕੌਲੀ ਤੀਕ ਵੀ ਨਹੀਂ ਰਿਹਾ। ਬੈੱਡ ਬਿਸਤਰੇ ਸਾਰਾ ਕੁਝ ਸੜ ਗਿਆ ਤੇ ਹੁਣ ਛੱਤ ਵੀ ਬਾਲਿਆਂ ਵਾਲੀ ਉਹ ਵੀ ਡਿੱਗ ਗਈ ਆ। ਤੇ ਹੁਣ ਅਸੀਂ ਇਹ ਸਰਕਾਰ ਕੋਲ ਮੰਗ ਕਰਨੇ ਆ ਕਿ ਛੋਟੇ ਬੱਚੇ ਨੇ, ਗਰੀਬ ਘਰ ਆ, ਤੇ ਕੋਈ ਮੰਗ ਇਹ ਅਸੀਂ ਕਰਨੇ ਆ ਵੀ ਚਲੋ ਕੋਈ ਮਦਦ ਕੀਤੀ ਜਾਵੇ। ਸਾਡਾ ਕੋਈ ਸਮਾਨ ਨਹੀਂ ਰਿਹਾ, ਕੌਲੀ ਤੀਕ ਨਹੀਂ ਰਿਹਾ ਸਾਡਾ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਸੁੱਖ।
ਤੇ ਕੀ ਗੱਲ ਹੋਈ?
ਮੈਂ ਤੇ ਡੰਗਰਾਂ ਕੋਲ ਸੌਣਾ ਜੀ, ਤੇ ਇਹ ਘਰ ਸੌਂਦੇ ਨੇ, ਤੇ ਮੈਂ ਸਵੇਰੇ ਆਇਆ ਤੇ ਆਖਣ ਦੀ ਡੈਡੀ ਅੱਗ ਲੱਗੀ, ਅੱਗ ਲੱਗੀ। ਮੇਰੇ ਕੋਲ ਬੂਹਾ ਵੀ ਨਹੀਂ ਖੋਲਿਆ, ਤੇ ਮੈਂ ਆਣ ਕੇ ਬੂਹਾ ਖੋਲਿਆ ਤੇ ਵੇਖਿਆ ਤੇ ਅੱਗ ਬੜੀ ਮੱਚਣ ਦੀ।
ਹਮ।
ਹਾਂਜੀ।
ਤੇ ਪਿੱਛੇ ਹੜ੍ਹ ਤੇ ਮਾਰ ਪੈ ਗਈ, ਹੁਣ ਇਹ ਤੁਹਾਨੂੰ ਹੁਣ ਮਾਰ ਪੈ ਗਈ, ਤੁਹਾਨੂੰ ਜਿੱਦਾਂ ਕੀ ਹੈ, ਕਿਸ ਤਰ੍ਹਾਂ ਅੱਗੋਂ ਕਰਿਆ ਗੁਜ਼ਾਰਾ ਚੱਲੇਗਾ?
ਬਹੁਤ ਔਖਾ ਹੈ।
ਤੇ ਹੁਣ ਅਹ, ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਕੋ ਮਦਦ ਕਰਦੇ ਮਾੜੀ ਮੋਟੀ।
ਕੀ ਨਾਂ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਨਾਮ ਅਮਨ ਆ ਤੇ ਅਸੀਂ ਰਾਤ ਇੱਥੇ ਸੁੱਤੇ ਨਹੀਂ, ਦਰਵਾਜ਼ਾ ਸਾਡਾ ਬੰਦ ਸੀ ਤੇ ਪਤਾ ਨਹੀਂ ਲੱਗਾ ਅਚਾਨਕ ਕਿੱਦਾਂ ਅੱਗ ਲੱਗ ਗਈ ਸਾਡੇ ਘਰ ਦੇ ਵਿੱਚ। ਜਦ ਮੈਂ ਸੁਬਾਹ ਉੱਠ ਕੇ ਵੇਖਿਆ ਤੇ ਸਾਡਾ ਘਰ ਯਾਨੀ ਕਿ ਸਾਰਾ ਸੜਨ ਡਿਆ ਸੀ। ਬਾਕਸ ਬੈੱਡ ਹੀ, ਲੀੜਾ ਕੱਪੜਾ ਸੀ, ਅਲਮਾਰੀ, ਫਰਿੱਜ ਹੀ, ਯਾਨੀ ਕਿ ਸਾਰਾ ਕੁਝ ਹੀ ਖਤਮ ਹੋ ਗਿਆ, ਤਬਾਹ ਹੋ ਗਿਆ ਸਾਰਾ ਕੁਝ।
ਕੱਪੜੇ ਧੋਣ ਵਿੱਚ ਬਿਸਤਰੇ
ਇੱਕ ਕੱਪੜਾ ਤੱਕ ਨਹੀਂ ਬਚਿਆ। ਬੱਚਿਆਂ ਦੇ ਪ੍ਰੂਫ ਵੀ ਸੜ ਗਏ ਸਾਰੇ ਸਕੂਲ ਵਾਲੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ?
ਇਹ ਦਿਨੇ ਜਦ ਮੈਂ ਉੱਠ ਕੇ ਵੇਖਿਆ, ਇਹ ਮੈਂ ਮੇਰੀ ਸੱਸ ਹੈ, ਇਹਨਾਂ ਦੇ ਘਰ ਸੌਂਦੇ ਆ। ਮੇਰਾ ਪਤੀ ਬਾਹਰ ਕੰਮ ਤੇ ਗਏ ਆ ਦਿਹਾੜੀ ਦੱਪੇ ਤੇ, ਤੇ ਇੱਧਰ ਸੌਂਦੇ ਸੀ ਤੇ ਜਾ ਕੇ ਜਦੋਂ ਸਵੇਰ ਸੁਬਾਹ ਉੱਠ ਕੇ ਆਈ, ਇੱਧਰ ਵੇਖਿਆ ਤੇ ਅੱਗ ਲੱਗੀ ਪਈ ਕਮਰੇ ਵਿੱਚ।
ਤੁਹਾਡੇ ਹਸਬੰਡ ਵੀ ਕੰਮ ਕਰਦੇ ਤੁਹਾਡੇ ਘਰ?
ਉਹ ਮਜ਼ਦੂਰੀ ਦਾ ਕੰਮ ਕਰਦੇ, ਸ਼੍ਰੀਨਗਰ ਕੰਮ ਕਰਦੇ ਲੱਕੜ ਦਾ।
ਆਉਣ ਦੇ
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਸਰਕਾਰ?
ਹੁਣ ਸਰਕਾਰ ਕੋਲ ਇਹ ਮੰਗ ਕਰਦੇ ਆ, ਮਤਲਬ ਜੋ ਵੀ ਸਾਡਾ ਨੁਕਸਾਨ ਹੋਇਆ ਤੇ ਸਰਕਾਰ ਸਾਡੇ ਨੁਕਸਾਨ ਭਰ ਦੇ, ਯਾਨੀ ਕਿ ਘਰ ਬੂਹੇ ਵਾਸਤੇ ਮਦਦ ਕਰ ਦੇਣ।
ਮਦਦ ਕਰਦੇ ਜੀ।
ਬਸ ਇਹੋ ਹੀ ਆ, ਹੋਰ ਤੇ ਕੁਛ ਨਹੀਂ।